ਉਸ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ੀ ਹੋਈ, ਉਸ ਸਰਬੰਸਦਾਨੀ ਦੀ ਬਖਸ਼ੀ ਹੋਈ, ਉਸ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ, ਜਿਸ ਨੇ ਕਿਹਾ ਸੀ ਕਿ ਇਨ ਗਰੀਬ ਸਿੱਖਨ ਕੋ ਦਊਂ ਪਾਤਸ਼ਾਹੀ, ਯਾਦ ਕਰੇਂ ਹਮਰੀ ਗੁਰਿਆਈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਆ ਚੱਲਿਆ ਨਹੀਂ ਇਹ, ਬੰਦ ਹੀ ਕਰ ਦਿਓ ਉਹਨਾਂ ਕਾ, ਆਪਾਂ ਆਵਾਜ਼ ਇਹਦੀ ਹੈਗੀ ਆ, ਪਹੁੰਚ ਜੂਗੀ ਮੈਨੂੰ ਲੱਗਦਾ, ਵਾਧੂ ਆਵਾਜ਼ ਆ, ਇਹ ਬੰਦ ਕਰ ਦਿਓ। ਸੋ ਮੈਨੂੰ ਜਦੋਂ ਮੈਂ ਬਾਬਾ ਸਾਹਿਬ ਬਾਰੇ ਸੋਚਦਾ ਨਾ, ਸੁਣਦਾ, ਤਾਂ ਮੈਨੂੰ ਐ ਲੱਗਦਾ ਵੀ ਇਹ ਮਹਾਪੁਰਸ਼ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਿੱਤੇ ਹੋਏ ਸੁਨੇਹੇ ਤੇ ਚੱਲਣ ਦੀ ਗੱਲ ਕਰਦੇ ਆ। ਇਹ ਮਹਾਪੁਰਸ਼ ਵੀ ਬਾਬੇ ਨਾਨਕ ਦੇ ਉਸ ਹੁਕਮ ਤੇ ਚੱਲਣ ਦੀ ਗੱਲ ਕਰਦੇ ਆ, ਜਦੋਂ ਬਾਬੇ ਨੇ ਕਿਹਾ ਸੀ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਔਰ ਬਾਬਾ ਸਾਹਿਬ, ਤੁਸੀਂ, ਮੈਂ ਤਾਂ ਇੱਥੇ ਆਇਆ ਸੀ ਬੀਐਡ ਕਾਲਜ ਦੇ ਵਿੱਚ ਤੇ ਮੈਨੂੰ ਸੁਨੇਹਾ ਮਿਲਿਆ। ਅਸੀਂ ਤਾਂ ਇੱਥੇ ਬੀਐਡ ਕਾਲਜ ਦੇ ਵਿੱਚ ਬਾਬਾ ਸਾਹਿਬ ਦੇ ਨਿਮਿਤ ਇੱਕ ਫੰਕਸ਼ਨ ਰੱਖਿਆ ਸੀ ਪੰਜਾਬ ਸਰਕਾਰ ਵੱਲੋਂ ਜਿਹੜਾ ਕਰਾਇਆ ਜਾ ਰਿਹਾ, ਤੇ ਮੈਨੂੰ ਸੁਨੇਹਾ ਮਿਲਿਆ ਵੀ ਇੱਥੇ ਵੀ ਫੰਕਸ਼ਨ ਹੋ ਰਿਹਾ। ਮੈਂ ਕਿਹਾ ਭਾਵੇਂ ਜੋ ਮਰਜ਼ੀ ਹੋਵੇ, ਭਾਵੇਂ ਪਤਾਲ ਜਾਵੇ, ਮੈਂ ਤਾਂ ਜਾਊਂਗਾ। ਪ੍ਰੋਗਰਾਮ ਇਹਨਾਂ ਨੇ ਕੋਈ ਹੋਰ ਬਣਾਇਆ ਹੋਇਆ ਸੀ, ਪਰ ਬਾਬਾ ਸਾਹਿਬ ਦਾ ਪ੍ਰੋਗਰਾਮ ਨਹੀਂ ਛੱਡਿਆ ਜਾ ਸਕਦਾ। ਸੋ ਤੁਹਾਡੇ ਚਰਨਾਂ 'ਚ ਹਾਜ਼ਰ ਹੋ ਗਏ ਹਾਂ ਜੀ। ਸੋ ਹੁਣ ਸਪੀਕਰ ਚੱਲ ਪਿਆ ਤੇ ਬੋਲ ਵੀ ਸਪੀਕਰ ਹੀ ਰਿਹਾ, ਤੇ ਆਪਾਂ ਫਿਰ ਫਤਿਹ ਇੱਕ ਵਾਰੀ ਫੇਰ ਗਜਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਬਾਬਾ ਸਾਹਿਬ ਦਾ ਨਾਅਰਾ ਵੀ ਲਾਈਏ, ਅੱਜ ਬਾਬਾ ਸਾਹਿਬ ਦਾ ਦਿਨ ਹੈ। ਜੈ ਭੀਮ! ਜੈ ਭਾਰਤ! ਆ ਪਿੱਛੋਂ ਆਵਾਜ਼ ਨਹੀਂ ਆਈ।
ਜੈ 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 ਭੀਮ!
ਜੈ ਭੀਮ! ਜੈ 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 ਭੀਮ!
ਜੈ ਭੀਮ! ਜੈ ਭੀਮ!
ਜੈ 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 ਭੀਮ!
ਜੈ ਭੀਮ! ਜੈ ਭੀਮ!
ਬਾਕੀ ਗੱਲਾਂ ਤਾਂ ਸਾਰੀਆਂ ਹੋ ਗਈਆਂ। ਮੈਨੂੰ ਬਾਈ ਬਹੁਤ ਖੁਸ਼ੀ ਹੋਈ ਹੈ, ਸੱਚੀ ਗੱਲ ਹੈ, ਜਦੋਂ ਤੂੰ ਲਾਇਬ੍ਰੇਰੀ ਮੰਗੀ, ਸਵਾਦ ਆ ਗਿਆ। ਤੇ ਉਦੋਂ ਬਾਅਦ ਖੁਸ਼ੀ ਉਦੋਂ ਹੋਈ ਹੈ ਜਦੋਂ ਤੂੰ ਕਿਹਾ ਵੀ ਸਾਡੇ ਬੱਚਿਆਂ ਨੂੰ IAS ਦੀ ਟ੍ਰੇਨਿੰਗ ਦਿਓ। ਓਏ ਆਹ ਬਾਬਾ ਸਾਹਿਬ ਦੀ ਸਿੱਖਿਆ।
बाबा साहब की सोच पे, बाबा साहब की सोच पे
ਪਹਿਰਾ ਦਿਆਂਗੇ ਠੋਕ ਕੇ। ਤੋ ਸਾਥੀਓ, ਆ ਤੁਹਾਡੇ ਆਸ ਖਰਚੇ ਵਾਸਤੇ ਜਿੰਨੀ ਦੇਰ ਤੱਕ ਮੈਂ ਸਪੀਕਰ ਹਾਂ, ਤੁਹਾਨੂੰ ਹਰ ਸਾਲ 1 ਲੱਖ ਰੁਪਈਆ ਤੁਹਾਡੀ ਸੁਸਾਇਟੀ ਨੂੰ। ਦੂਜੀ ਗੱਲ ਇਹ ਆ, ਆ ਜਿਹੜਾ ਤੁਸੀਂ IAS ਦੀ ਟ੍ਰੇਨਿੰਗ ਦੀ ਗੱਲ ਕੀਤੀ ਹੈ, ਜਿੱਦੇ ਮੈਂ ਚੰਡੀਗੜ੍ਹ ਹੋਇਆ ਉਹਦੇ ਆ ਜਾਓ ਪੰਜ ਜਾਣੇ, ਬਹਿ ਕੇ ਡਿਸਕਸ ਕਰਾਂਗੇ ਆਪਾਂ ਇੱਥੇ। ਗੁਰੂ ਸਾਹਿਬ ਮਿਹਰ ਕਰਨ, ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ, ਆਪਾਂ ਇੱਥੇ IAS training centre ਚਲਾਉਣਾ ਹੈ, ਆਪਾਂ ਚਲਾਵਾਂਗੇ। ਅਸੀਂ ਐਵੇਂ ਆ ਨਿੱਕੇ ਮੋਟੇ ਕੰਮ ਕਰਨ ਵਾਸਤੇ ਨਹੀਂ ਪੈਦਾ ਹੋਏ। ਉਹ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਨੇ ਪਿਓ ਵਾਰਿਆ, ਮਾਂ ਵਾਰੀ, ਆਪਦਾ ਪਰਿਵਾਰ ਵਾਰਿਆ, ਚਾਰ ਫੁੱਲਾਂ ਵਰਗੇ ਬੱਚੇ ਵਾਰੇ, ਉਹ ਇਸ ਕਰਕੇ ਵਾਰੇ ਸੀ ਵੀ ਰਾਜ ਲੈ ਕੇ ਦੇਣਾ ਹੈ। ਸਾਨੂੰ ਆ ਨਿੱਕੇ ਮੋਟੇ ਕੰਮਾਂ ਵਾਸਤੇ ਨਹੀਂ। ਸੋ ਰਾਜ, ਇਲੈਕਸ਼ਨ ਵੀ ਲੜ ਸਕਦੇ ਹੋ ਭਾਈ ਤੁਸੀਂ, ਠੀਕ ਹੈ, ਲੜਨਾ ਚਾਹੀਦਾ। ਵੈਸੇ ਤਾਂ ਬਾਬਾ ਸਾਹਿਬ ਦੇ ਗੱਲ ਤੇ ਤੁਸੀਂ ਪੂਰੇ ਉੱਤਰ ਗਏ ਹੋ। ਉਹਨਾਂ ਨੇ ਕਿਹਾ ਸੀ ਨਾ, ਪੜੋ, ਜੁੜੋ ਤੇ ਅੱਗੇ ਵਧੋ, ਕਿਹਾ ਸੀ ਨਾ? ਤੇ ਪਹਿਲਾਂ ਬਾਈ ਜੀ ਝਾੜੂ ਵਾਲਿਆਂ ਨੂੰ ਕਹਿੰਦੇ ਸੀ ਉੱਥੇ ਬਹਿ ਜਾ, ਐਵੇਂ ਸੀ ਨਾ, ਤੈਨੂੰ ਉੱਥੇ ਰੋਟੀ ਦੇ ਦਿਆਂਗੇ। ਤੇ ਹੁਣ ਝਾੜੂ ਵਾਲੇ ਤੈਨੂੰ ਸਪੀਕਰ ਬਣਾਏ ਬੈਠੇ ਤੁਸੀਂ, ਹੈਂ? ਇਹ ਬਾਬਾ ਸਾਹਿਬ ਦੀ ਗੱਲ ਹੀ ਹੈ ਨਾ। ਇਹ ਸਾਰਾ ਤੁਹਾਡਾ, ਇਹ ਤੁਸੀਂ ਬਾਬਾ ਸਾਹਿਬ ਦੇ ਪੂਰਨਿਆਂ ਤੇ ਚੱਲ ਰਹੇ ਹੋ। ਸੋ ਆਪਾਂ ਇਹ ਸਾਰਾ ਕੁਝ ਪੂਰਾ ਕਰਾਂਗੇ। ਬਾਕੀ ਗੱਲ ਇਹ ਆ, ਤੁਹਾਡਾ ਦੇਣਾ ਨਹੀਂ ਦੇ ਸਕਦੇ ਬਾਈ। ਅਸੀਂ ਤਾਂ ਇੱਥੇ ਤੁਰੇ ਫਿਰਦੇ ਸੀ ਗਲੀਆਂ 'ਚ। ਇਹ ਸਾਰਾ ਮਾਨ ਸਤਿਕਾਰ ਤੁਹਾਡੇ ਕਰਕੇ ਮਿਲਿਆ ਸਾਨੂੰ। ਔਰ ਮੇਰੇ ਹਜੇ ਵੀ ਯਾਦ ਆ, ਮੈਂ ਮਚਾਕੀ ਗਿਆ ਸੀ ਇਲੈਕਸ਼ਨਾਂ ਦੇ ਵਿੱਚ, ਤੇ ਇੱਕ ਮਾਤਾ ਮੈਨੂੰ ਲੈ ਗਈ ਵਿਚਾਰੀ, ਤੇ ਕਹਿੰਦੀ, "ਪੁੱਤ, ਵੋਟਾਂ ਤਾਂ ਮੈਂ ਤੈਨੂੰ ਪਾ ਦੂੰਗੀ, ਤੇ ਆ ਮੇਰੀ ਨਾ ਛੱਤ 'ਚ ਮੋਰਾ ਨਿਕਲਿਆ ਵਾ।" ਮੈਂ ਕਿਹਾ, ਯਾਰ, ਹੁਣ ਇਹ ਮਾਂ ਦਾ ਦਿਲ ਵੀ ਨਹੀਂ ਤੋੜ ਸਕਦੇ ਆਪਾਂ। ਪੈਸੇ ਤਾਂ ਆਪਣੇ ਕੋਲ ਹੈ ਨਹੀਂ, ਆਪਾਂ ਕਿਹੜਾ ਉਹ ਚਿੱਟੇ ਵਾਲਿਆਂ ਨਾਲ ਹਿੱਸਾ ਪਾਇਆ ਹੈ, ਨਾ ਰੇਤੇ ਵਾਲਿਆਂ ਨਾਲ ਕੋਈ ਰਿਸ਼ਤੇਦਾਰੀ ਆ। ਮੈਂ ਕਿਹਾ, ਹੁਣ ਇਹਦਾ ਹੱਲ ਕੀ ਕਰੀਏ? ਮੈਂ ਕਿਹਾ, ਮਾਤਾ, ਗੱਲ ਇਹ ਆ ਵੀ ਜਿਹੜਾ ਮੇਰੇ ਵਿਰੁੱਧ ਇਲੈਕਸ਼ਨ ਲੜਦਾ ਨਾ, ਉਹ ਵੀ ਮੇਰੇ ਪਿੰਡ ਦਾ ਹੀ ਆ। ਕਹਿੰਦੀ, ਮੈਨੂੰ ਪਤਾ। ਮੈਂ ਕਿਹਾ, ਉਹਦੇ ਕੋਲ ਪੈਸੇ ਬਹੁਤ ਆ, ਤੇ ਤੈਨੂੰ ਪਤਾ ਉਹਨਾਂ ਨੇ ਕਿਵੇਂ ਬਣਾਏ ਆ? ਕਹਿੰਦੀ, ਹਾਂ। ਤੇ ਮੈਂ ਕਿਹਾ, ਵੋਟ ਮੈਨੂੰ ਪਾ ਦੀਂ, ਛੱਤ ਉਹ ਤੋਂ ਕਰਾ ਲਾ। ਕਹਿੰਦੀ, ਹਾਂ ਹੀ ਕਰੂੰਗੀ। ਸੋ ਗੱਲ ਇਹ ਆ ਵੀ ਮੇਰੇ ਤੇ ਤਾਂ ਤੁਹਾਡੀ ਕਿਰਪਾ ਬਹੁਤ ਹੋਈ ਆ, ਗਰੀਬ ਲੋਕਾਂ ਦੀ ਬਹੁਤ ਜ਼ਿਆਦਾ ਕਿਰਪਾ ਹੋਈ ਆ, ਸਾਰਿਆਂ ਨੇ ਕੀਤੀ ਹੈ, ਬਹੁਤ ਕਿਰਪਾ ਕੀਤੀ ਹੈ।
ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਔਰ ਸਾਡੀਆਂ ਮਾਤਾਵਾਂ ਭੈਣਾਂ ਨੇ, ਮਤਲਬ ਆਪਦੇ ਬੱਚਿਆਂ ਨਾਲੋਂ ਰੁੱਸ ਕੇ ਘਰ ਵਾਲੇ ਦੇ ਉਲਟ ਜਾ ਕੇ ਝਾੜੂ ਵਾਲੇ ਨੂੰ ਵੋਟ ਪਾਈ ਹੈ। ਸੋ ਸਾਡਾ ਫਰਜ਼ ਬਣਦਾ ਉਹਨਾਂ ਦਾ ਮਾਨ ਸਨਮਾਨ ਬਹਾਲ ਕਰੀਏ। ਔਰ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕੰਮ ਕੀਤਾ ਪੰਜਾਬ ਸਰਕਾਰ ਨੇ, ਭੈਣ ਜੀ, ਤੁਸੀਂ ਮੈਨੂੰ ਹੱਥ ਖੜੇ ਕਰਕੇ ਦੱਸਿਓ ਵੀ ਹੁਣ ਚਿੱਟੇ ਵਾਲਿਆਂ ਨੂੰ ਮਾੜੀ ਮੋਟੀ ਨੱਥ ਪਈ ਹੈ ਕਿ ਨਹੀਂ ਪਈ? ਪਈ ਆ ਨਾ? Very good, very good. ਜਿੱਥੇ ਕਿਤੇ ਨਹੀਂ ਪਈ, ਉਹ ਦੱਸ ਦਿਓ, ਚੱਕ ਦਿਆਂਗੇ ਫੱਟੇ। ਔਰ ਸਾਡੀ ਇੱਕ ਸਮਝ ਬਣ ਗਈ ਆ, ਵੀ ਜਿਹੜਾ ਚਿੱਟਾ ਖਾਂਦਾ ਉਹ ਤਾਂ ਮਰੀਜ਼ ਹੈ, ਉਹਦਾ ਇਲਾਜ ਕਰਾਵਾਂਗੇ। ਆ ਸੇਖੋਂ ਸਾਹਿਬ ਬੈਠੇ ਇੱਥੇ, ਮੈਂ ਹੈਗਾ, ਇਲਾਜ ਕਰਾਵਾਂਗੇ। ਤੇ ਜਿਹੜਾ ਚਿੱਟਾ ਵੇਚਦਾ ਨਾ, ਉਹ ਹੈਗਾ ਹਲਕੇ ਕੁੱਤੇ ਵਰਗਾ। ਉਹ ਨਾ ਮਾਂ ਦਾ ਨਾ ਪਿਓ ਦਾ, ਕਿਸੇ ਦਾ ਸਕਾ ਨਹੀਂ ਉਹ, ਨਾ ਕਿਸੇ ਭੈਣ ਦਾ ਨਾ ਭਰਾ ਦਾ ਸਕਾ ਉਹ। ਮਾਵਾਂ ਦੇ ਤੁੰਗਲ ਲਾਹ ਲੈਂਦੇ ਆ ਇਹ। ਸੋ ਬਾਈ ਜੀ, ਜਿਹੜੇ ਚਿੱਟਾ ਵੇਚਦੇ ਆ, ਬੰਦੇ ਦੇ ਪੁੱਤ ਬਣ ਕੇ ਜਾਂ ਤਾਂ ਚਿੱਟੇ ਵਾਲਾ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਨਹੀਂ ਤਾਂ ਤੁਹਾਡਾ ਉਹ ਹਾਲਾਤ ਹੋਣੇ ਆ, ਉਹ ਇਲਾਜ ਹੋਣਾ ਜਿਹੜਾ ਹਲਕੇ ਕੁੱਤੇ ਦਾ ਹੁੰਦਾ। ਪੰਜਾਬੀ ਸਿੱਧੀ ਗੱਲ। ਸੋ ਅੱਜ ਬਾਬਾ ਸਾਹਿਬ ਦੇ ਇਸ ਜਨਮ ਦਿਨ ਤੇ ਬਹੁਤ ਗੱਲਾਂ ਕਰਨ ਨੂੰ ਜੀ ਕਰਦਾ, ਕਿਉਂਕਿ ਉਹਨਾਂ ਦੀ ਦੇਣ ਨੂੰ ਭੁਲਾਇਆ ਨਹੀਂ ਜਾ ਸਕਦਾ। ਬਹੁਤ ਵੱਡੀ ਦੇਣ ਸੀ ਔਰ ਉਹ ਦੇਣ ਹਮੇਸ਼ਾ ਚੱਲਦੀ ਰਹਿਣੀ ਹੈ ਜਦੋਂ ਤੱਕ ਰਹਿਣੀ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਉਹਨਾਂ ਸ਼ਕਤੀਆਂ ਤੋਂ ਤੁਹਾਨੂੰ ਸਾਵਧਾਨ ਰਹਿਣਾ ਚਾਹੀਦਾ ਜਿਹੜੀਆਂ ਸ਼ਕਤੀਆਂ ਬਾਬਾ ਸਾਹਿਬ ਨੂੰ ਘੜੇ 'ਚੋਂ ਪਾਣੀ ਨਹੀਂ ਪੀਣ ਦਿੰਦੀਆਂ ਸੀ ਉਦੋਂ, ਉਹੀ ਸ਼ਕਤੀਆਂ ਦੁਬਾਰਾ ਫੇਰ ਦੇਸ਼ ਦੇ ਵਿੱਚ ਤਕੜੀਆਂ ਹੋਣ ਲੱਗ ਪਈਆਂ। ਹਾਲਾਤ ਇਹ ਹੈ, ਕਈ ਸਟੇਟਾਂ 'ਚ ਉਹਨਾਂ ਦਾ ਰਾਜ ਹੈ ਤੇ ਉੱਥੇ ਲੀਡਰ ਆਫ ਆਪੋਜੀਸ਼ਨ ਐਮਐਲਏ ਚੁਣੇ ਹੋਏ ਜੇ ਮੰਦਰ 'ਚ ਮੱਥਾ ਟੇਕ ਆਉਣ ਤੇ ਮੁੜ ਕੇ ਕਹਿੰਦੇ ਗੰਦਾ ਜਲ ਛਿੜਕੋ, ਮੰਦਰ ਭ੍ਰਿਸ਼ਟ ਹੋ ਗਿਆ। ਆਹ ਹਾਲਾਤ ਹੈ। ਸੋ ਬਚ ਕੇ ਰਹਿਣਾ ਹੈ ਇਹ ਬੀਜੇਪੀ ਵਾਲਿਆਂ ਤੋਂ। ਆ ਜਿਹੜੇ ਬਾਬਾ ਸਾਹਿਬ ਦੇ ਬੁੱਤਾਂ ਦੀ ਜਿਹੜੀ ਗੱਲ ਕਰਦੇ ਆ ਨਾ, ਇਹ ਵੀ ਬੁੱਤਾਂ ਦੀ ਅਸੀਂ ਬੇਅਦਬੀ ਕਰਾਂਗੇ, ਉਹ ਸਾਡੇ ਦਿਲਾਂ 'ਚ ਵਸਦੇ ਆ, ਕਰ ਲਓ ਬੇਅਦਬੀ, ਕਿੱਥੋਂ ਢਾਹ ਲੋਗੇ? ਸਾਡੇ ਦਿਲ ਤੇ ਆ ਕੇ ਕਿਵੇਂ ਢਾਹ ਲੋਗੇ? ਇਹ ਲੜਾਉਣ ਦੀ ਕੋਸ਼ਿਸ਼ ਹੈ, ਬਚ ਕੇ ਰਹਿਣਾ। ਇਹ ਜਾਣਬੁੱਝ ਕੇ ਸਾਜ਼ਿਸ਼ ਕੀਤੀ ਜਾ ਰਹੀ ਹੈ ਵੀ ਸਾਡੇ ਪੰਜਾਬ ਦੇ ਵਿੱਚ ਜਿਹੜਾ ਭਾਈਚਾਰਾ ਇਹਨੂੰ ਤੋੜਿਆ ਜਾਵੇ। ਸੋ ਇਹ ਆਪਾਂ ਕਦੇ ਨਹੀਂ ਕਰਨਾ। ਬਾਕੀ ਆਪਣੇ ਜਿਹੜੇ ਬੱਚੇ ਆ, ਆਉਣ ਵਾਲੀ ਪੀੜ੍ਹੀਆਂ, ਉਹਨਾਂ ਨੂੰ ਸੰਵਿਧਾਨ ਨਾਲ ਜਾਣੂ ਕਰਾਈਏ। ਮੈਂ ਪੰਜਾਬ ਸਰਕਾਰ ਨੂੰ ਚਿੱਠੀ ਵੀ ਲਿਖੂੰਗਾ, ਡੀਸੀ ਸਾਹਿਬ ਨੂੰ ਵੀ ਕਿਹਾ ਵੀ ਕਨਸਟੀਟਿਊਸ਼ਨ ਡੇ ਦੇ ਉੱਤੇ, ਸੰਵਿਧਾਨ ਵਾਲੇ ਦਿਨ ਦੇ ਉੱਤੇ ਸਕੂਲਾਂ ਦੇ ਵਿੱਚ ਡਿਬੇਟ ਕਰਾਈ ਜਾਵੇ, ਲੈਕਚਰ ਕਰਾਏ ਜਾਣ, ਤਾਂ ਕਿ ਸਾਡੇ ਬੱਚਿਆਂ ਨੂੰ ਸੰਵਿਧਾਨ ਦਾ ਪਤਾ ਲੱਗੇ। ਮੈਂ ਵੀ ਸੰਵਿਧਾਨ ਦੇ ਦਰਸ਼ਨ ਐਮਐਲਏ ਬਣਨ ਤੋਂ ਬਾਅਦ ਕੀਤੇ ਸੀ, ਮੈਨੂੰ ਵੀ ਨਹੀਂ ਪਤਾ ਸੀ। ਸੋ ਇਹ ਬੜੀ ਵੱਡੀ ਕਮਜ਼ੋਰੀ ਰਹੀ ਆ। ਸੋ ਆਪਾਂ ਇਹ ਕਮਜ਼ੋਰੀ ਅੱਗੇ ਨਹੀਂ ਜਾਣ ਦੇਣੀ। ਸੋ ਆਪ ਸਭ ਦਾ ਮੈਨੂੰ ਇੱਥੇ ਬੁਲਾਉਣ ਵਾਸਤੇ ਬਹੁਤ ਧੰਨਵਾਦ। ਤੁਸੀਂ ਭਾਵੇਂ ਅੱਧੀ ਰਾਤ ਨੂੰ ਵੀ ਬੁਲਾਉਂਦੇ, ਮੈਂ ਤਾਂ ਵੀ ਆ ਜਾਣਾ ਸੀ। ਮੈਂ ਤਾਂ ਪ੍ਰੋਗਰਾਮ 'ਚ ਆਇਆ ਨਹੀਂ ਸੀ ਨਾ ਇਹ 'ਚ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much. ਜੈ ਹਿੰਦ, ਜੈ ਭੀਮ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ, ਜੈ ਭਾਰਤ।
ਬਹੁਤ ਬਹੁਤ।